ਆਪਾਂ ਜੀ ਇਹ ਬਾਜਰੇ ਦੀ ਮਸਾਲਾ ਰੋਟੀ ਬਣਾਈ ਹੈਗੀ ਆ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਹੈਗੀ ਆ। ਤੁਸੀਂ ਵੀ ਇਸ ਤਰ੍ਹਾਂ ਦੀ ਇਹ ਹੈਲਥੀ ਰੋਟੀ ਬਣਾਉਣੀ ਹੈਗੀ, ਬਹੁਤ ਜ਼ਿਆਦਾ ਇਹਦੇ ਵਿੱਚ ਨਿਊਟ੍ਰੀਸ਼ਨ ਹੈਗੀ ਆ ਤੇ ਬਹੁਤ ਨਾਈਸ ਬਣਦੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਨੂੰ ਕਿਸ ਤਰ੍ਹਾਂ ਆਪਾਂ ਬਣਾਇਆ ਹੈਗਾ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਬਾਜਰੇ ਦੀ ਰੋਟੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਆਪਣੀ ਹੈਲਥ ਵਾਸਤੇ ਵੀ ਗੁੱਡ ਬੈਨੀਫਿਟ ਹੈਗੇ ਆ। ਹਾਂਜੀ, ਬਾਜਰੇ ਦੀ ਰੋਟੀ ਬਣਾਉਣ ਲਈ ਜੀ ਪਹਿਲਾਂ ਆਪਾਂ ਸਭ ਤੋਂ ਕੀ ਕਰਨਾ ਹੈਗਾ, ਇੱਕ ਕੱਪ ਜਿਹੜਾ ਆਪਾਂ ਪਾਣੀ ਬੋਇਲ ਕਰਨਾ ਹੈਗਾ ਆ। ਤੁਸੀਂ ਕੋਈ ਵੀ ਮੈਜਰਿੰਗ ਕੱਪ ਲੈ ਲੈਣਾ ਤੇ ਆਪਾਂ ਮਿਣ ਕੇ ਇੱਕ ਕੱਪ ਹਾਂਜੀ ਪਾਣੀ ਦਾ ਲੈਣਾ ਹੈਗਾ ਆ। ਹਾਂਜੀ, ਜਦੋਂ ਆਪਣਾ ਜੀ ਇਹ ਪਾਣੀ ਬੋਇਲ ਹੋ ਗਿਆ, ਇਹਨੂੰ ਬੋਇਲ ਆ ਗਿਆ, ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਾਲਟ ਪਾਉਣਾ ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਘਿਓ ਦਾ ਪਾਵਾਂਗੇ। ਬਾਅਦ ਦੇ ਵਿੱਚ ਇੱਕ ਹੀ ਕੱਪ ਆਪਾਂ ਜਿਹੜਾ ਹੈਗਾ ਇਹ ਬਾਜਰੇ ਦਾ ਆਟਾ ਪਾਉਣਾ ਆ। ਹੁਣ ਆਪਾਂ ਵੇਟ ਕਰਦੇ ਹਾਂ ਜੀ, ਥੋੜ੍ਹਾ ਜਿਹਾ ਪਾਣੀ ਆਪਣਾ ਬੋਇਲ ਹੋ ਜਾਂਦਾ ਹੈਗਾ ਆ। ਹਾਂਜੀ, ਥੋੜ੍ਹੇ ਜਿਹਾ ਆਪਾਂ ਉਹਦੇ ਵਿੱਚ ਜੀ ਸਪਾਈਸ ਪਾਉਣੇ, ਮਸਾਲੇ ਹੈਗੇ, ਅੱਧਾ ਚਮਚਾ ਆਪਾਂ ਹਾਂਜੀ ਇਹ ਲੂਣ ਦਾ ਪਾਵਾਂਗੇ, ਹਿਮਾਲੀਅਨ ਸਾਲਟ ਹੈਗਾ ਆ। ਇਹਦੇ ਵਿੱਚ ਹੈਗੀ ਆ ਇਹ ਗਰਮ ਮਸਾਲਾ ਹੈਗਾ ਆ, ਤੇ ਹਾਂਜੀ ਜਿਹੜੀ ਹੈਗੀ ਆ ਰੈੱਡ ਪੈਪਰ ਹੈਗੀ ਆ, ਥੋੜ੍ਹੀ ਜਿਹੀ ਮਿਰਚ ਹੈਗੀ ਆ, ਲਾਲ ਮਿਰਚ ਜਿਹੜੀ ਅੱਧਾ ਅੱਧਾ ਚਮਚਾ ਹੀ ਆ। ਇੰਨੀ ਕੁ ਆਪਾਂ ਜੀ ਕਸੂਰੀ ਮੇਥੀ ਪਾਵਾਂਗੇ। ਬਾਅਦ ਦੇ ਵਿੱਚ ਆਪਣੀ ਰੋਟੀ ਬਣ ਗਈ ਤੇ ਥੋੜ੍ਹੇ ਜਿਹੇ ਆਪਾਂ ਜੀ ਇਹ ਕਾਲੇ ਤੇ ਚਿੱਟੇ ਜਿਹੜੇ ਤਿਲ ਹੈਗੇ ਆ ਇਹ ਉੱਪਰ ਆਪਾਂ ਲਗਾਵਾਂਗੇ। ਹਾਂਜੀ, ਹੁਣ ਆਪਾਂ ਆਟਾ ਮਿਕਸ ਕਰਨਾ ਹੈ ਜਦੋਂ ਆਪਣਾ ਪਾਣੀ ਨੂੰ ਬੋਇਲ ਆ ਗਿਆ। ਹਾਂਜੀ ਜੀ, ਆਪਣਾ ਪਾਣੀ ਬੋਇਲ ਹੋ ਗਿਆ। ਹੁਣ ਆਪਾਂ ਅੱਧਾ ਚਮਚਾ ਇਹਦੇ ਵਿੱਚ ਜੀ ਸਾਲਟ ਦਾ ਪਾ ਦੇਣਾ ਹੈਗਾ ਆ। ਆਲਮੋਸਟ ਆਪਾਂ ਸਟੋਵ ਨੂੰ ਬੰਦ ਹੀ ਕਰ ਦੇਣਾ ਹੈਗਾ ਆ। ਵਿੱਚ ਹੀ ਆਪਾਂ ਜਿਹੜੇ ਆਪਣੇ ਮਸਾਲੇ ਹੈਗੇ ਉਹ ਪਾ ਦੇਣੇ ਹੈਗੇ ਆ। ਹੁਣ ਜੀ ਆਪਣਾ ਜਿਹੜਾ ਇੱਕ ਕੱਪ ਇਹ ਬਾਜਰੇ ਦਾ ਆਟਾ ਹੈਗਾ ਆ, ਇਸ ਤਰ੍ਹਾਂ ਦਾ ਇਹਦਾ ਕਲਰ ਥੋੜਾ ਹੁੰਦਾ ਹੈਗਾ, ਤੇ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਆ। ਹਾਂਜੀ, ਆਪਾਂ ਕੋਈ ਵੀ ਇਦਾਂ ਸਪੂਨ ਲੈ ਲੈਣਾ ਆ ਲੱਕੜੀ ਦਾ ਜਿਹੜਾ ਹੈਗਾ ਆ, ਇਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ। ਮਸਾਲੇ ਆਪਣੇ ਇਹਦੇ ਵਿੱਚ ਮਿਕਸ ਹੋਣੇ ਚਾਹੀਦੇ ਆ। ਹਾਂਜੀ, ਵਿੱਚ ਆਪਣੀ ਜਿਹੜੀ ਇਹ ਮੇਥੀ ਹੈਗੀ ਹੁਣ ਆਪਾਂ ਉੱਪਰ ਇਹਦੇ ਪਾ ਦੇਣੀ ਹੈਗੀ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਲਾ ਦੇਣਾ, ਆਪਣਾ ਜਿਹੜਾ ਮਸਾਲੇ ਹੈਗੇ ਆ, ਲੂਣ ਹੈਗਾ, ਇਹਦੇ ਵਿੱਚ ਮਿਕਸ ਹੋ ਜਾਵੇ। ਹਾਂਜੀ, ਥੋੜਾ ਚਿਰ ਆਪਾਂ ਹਾਂਜੀ ਜੀ ਇਹਨੂੰ ਠੰਡਾ ਹੋਣ ਦੇਣਾ ਹੈ, ਫਿਰ ਹੀ ਇਹ ਆਟਾ ਆਪਣਾ ਮਲ ਹੁੰਦਾ ਹੈਗਾ, ਫਿਰ ਆਪਾਂ ਇਹਦੀ ਰੋਟੀ ਬਾਅਦ ਚ ਬਣਾਉਣੀ ਆ। ਇਸ ਤਰ੍ਹਾਂ ਆਪਾਂ ਇਹਨੂੰ ਥੋੜੇ ਟਾਈਮ ਲਈ ਰਹਿਣ ਦੇਣਾ ਹੈਗਾ ਆ, ਕਿਉਂਕਿ ਬਹੁਤ ਜ਼ਿਆਦਾ ਗਰਮ ਹੈਗਾ ਆ। ਪੰਜ ਤੋਂ ਦਸ ਮਿੰਟ ਹਾਂਜੀ ਇਸ ਤਰ੍ਹਾਂ ਪਿਆ ਰਹਿਣ ਦਿੰਦੇ ਆ, ਬਾਅਦ ਦੇ ਵਿੱਚ ਹੀ ਆਪਾਂ ਫਿਰ ਹੀ ਰੋਟੀ ਬਣਾਉਣੀ ਹੈ। ਆਟਾ ਆਪਣਾ ਠੰਡਾ ਹੋ ਗਿਆ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਲ ਲੈਣਾ ਹੈਗਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਹਾਂਜੀ ਹੁਣ ਘਿਓ ਦਾ ਪਾਉਣਾ ਹੈਗਾ, ਦੇਸੀ ਘਿਓ ਹੈਗਾ ਆ।
ਹੁਣ ਆਪਾਂ ਇਹਨੂੰ ਜੀ ਡੋ ਬਣਾ ਲੈਣੀ ਹੈਗੀ ਚੰਗੀ ਤਰ੍ਹਾਂ ਮਲ ਕੇ, ਫਿਰ ਰੋਟੀ ਬਾਅਦ ਚ ਬਣਾਵਾਂਗੇ। ਤੇ ਜਦੋਂ ਗਰਮ ਹੁੰਦਾ ਫਿਰ ਇਹ ਇੱਕਦਮ ਨਹੀਂ ਹਾਂਜੀ ਮਲ ਸਕਦੇ, ਬਹੁਤ ਗਰਮ ਹੁੰਦਾ। ਥੋੜਾ ਜਿਹਾ ਆਪਾਂ ਇਹਨੂੰ ਪਾਣੀ ਦਾ ਹੱਥ ਲਾ ਲੈਣਾ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਰੈਗੂਲਰ ਆਟਾ ਗੁੰਨਦੇ ਹੈਗੇ, ਆਪਾਂ ਇਸ ਤਰ੍ਹਾਂ ਇਹਨੂੰ ਮਲਣਾ ਹੈਗਾ। ਥੋੜਾ ਜਿਹਾ ਜ਼ਿਆਦਾ ਮਲਣਾ ਪੈਂਦਾ ਇਹਨੂੰ। ਹਾਂਜੀ, ਇਹਨੂੰ ਆਪਾਂ ਜੀ ਸੌਫਟ ਕਰਨਾ ਹੈ ਥੋੜਾ ਮਲ ਕੇ। ਇਹ ਜੀ ਬਹੁਤ ਹੀ ਵਧੀਆ ਬਾਜਰੇ ਦੀ ਰੋਟੀ ਬਣਦੀ ਹੈਗੀ ਆ ਤੇ ਬਹੁਤ ਜ਼ਿਆਦਾ ਹਾਂਜੀ ਆਪਣੇ ਲਈ ਗੁੱਡ ਹੁੰਦੀ ਖਾਣੀ, ਸਵਾਦ ਵੀ ਹੁੰਦੀ ਹੈਗੀ ਆ ਮਸਾਲਾ ਰੋਟੀ, ਬਾਜਰਾ ਮਸਾਲਾ ਰੋਟੀ। ਆਪਣਾ ਜੀ ਆਟਾ ਹੁਣ ਦੇਖਦੇ ਹਾਂ, ਮੈਂ ਮਲ ਕੇ ਇਦਾਂ ਤਾਂ ਥੋੜਾ ਜਿਹਾ ਇਹਨੂੰ ਕਵਰ ਕਰਕੇ ਰੱਖਿਆ ਸੀਗਾ ਪੰਜ ਕੁ ਮਿੰਟ ਲਈ। ਉੱਤੇ ਤੁਸੀਂ ਕੋਈ ਵੀ ਕਾਟਨ ਦਾ ਜਾਂ ਗਿੱਲਾ ਕਰਕੇ ਤੁਸੀਂ ਟਾਵਲ ਵਗੈਰਾ ਦੇ ਸਕਦੇ। ਪੰਜ ਮਿੰਟ ਲਈ ਰੱਖਿਆ ਸੀਗਾ ਆਪਾਂ। ਹੁਣ ਆਪਾਂ ਇਹਨੂੰ ਮਾੜਾ ਜਿਹਾ ਮਲ ਕੇ ਫਿਰ ਆਪਾਂ ਰੋਟੀ ਬਣਾ ਲੈਣੀ ਹੈ। ਹਾਂਜੀ, ਡੋ ਆਪਣੀ ਹੁਣ ਇਹ ਬਣ ਗਈ ਹੈਗੀ ਆ। ਹੁਣ ਆਪਾਂ ਕੀ ਕਰਨਾ ਹੈਗਾ ਆ, ਰੋਟੀ ਬਣਾਉਣੀ ਇਹਦੀ। ਥੋੜਾ ਜਿਹਾ ਹਾਂਜੀ ਆਪਣੇ ਘਿਓ ਆਪਾਂ ਲਗਾ ਸਕਦੇ ਹਾਂ ਜੀ ਹੱਥਾਂ ਨੂੰ ਵੀ, ਨਹੀਂ ਤਾਂ ਸਟਕ ਹੁੰਦਾ ਆ। ਇਸ ਤਰ੍ਹਾਂ ਆਪਾਂ ਐਡਾ ਕੁ ਪੇੜਾ ਲੈਣਾ ਜਿੱਡੀ ਕੁ ਵੀ ਆਪਾਂ ਰੋਟੀ ਬਣਾਉਣੀ ਹੈ, ਕਿਉਂਕਿ ਇਹ ਰੋਟੀ ਥੋੜੀ ਡਿਫਰੈਂਟ ਹੁੰਦੀ ਦੂਜੀ ਰੈਗੂਲਰ ਰੋਟੀ ਨਾਲੋਂ। ਹਾਂਜੀ, ਥੋੜੇ ਬਹੁਤੇ ਤਾਂ ਜੀ ਇਹ ਬਾਜਰੇ ਦੀ ਰੋਟੀ ਜਿਹੜੀ ਇਹਨੂੰ ਕਰੈਕ ਆ ਜਾਂਦੇ ਹੈਗੇ ਆ। ਜਾਂ ਤੁਸੀਂ ਸੁੱਕਾ ਆਟਾ ਹੀ ਜਿਹੜਾ ਲਾਉਣਾ ਹੈਗਾ, ਉਹ ਤੁਸੀਂ ਬਾਜਰੇ ਦਾ ਹੀ ਲਾਉਣਾ ਹੈਗਾ ਜਿਹੜਾ ਪ੍ਰੇਥਣ ਹੁੰਦਾ ਆ। ਤੇ ਜੇ ਤੁਸੀਂ ਘੇ ਲਾ ਕੇ ਬਣਦੀ ਹੈਗੀ ਤਾਂ ਆਪਾਂ ਘਿਓ ਲਾ ਕੇ ਬਣਾ ਸਕਦੇ ਹਾਂ, ਕਿਉਂਕਿ ਇਹਨੂੰ ਆਪਾਂ ਜੀ ਬਹੁਤ ਜ਼ਿਆਦਾ ਨਹੀਂ ਵੇਲਣਾ ਹੈਗਾ, ਫਿਰ ਇਹ ਰੋਟੀ ਜਿਹੜੀ ਹੁੰਦੀ ਨਹੀਂ ਤਾਂ ਫਿਰ ਇਹ ਟੁੱਟ ਜਾਂਦੀ ਜਾਂ ਕਰੈਕ ਆ ਜਾਂਦੇ ਆ। ਆਪਣੀ ਰੈਗੂਲਰ ਰੋਟੀ ਵਾਂਗੂ ਨਹੀਂ ਜਿਹੜੀ ਬਾਜਰੇ ਦੀ ਰੋਟੀ ਵੇਲ ਹੁੰਦੀ ਹੈਗੀ। ਹਾਂਜੀ, ਥੋੜੇ ਜਿਹੇ ਮੈਂ ਇਹਦੇ ਉੱਤੇ ਜੀ ਇਹ ਤੇਲ ਲਾਉਂਗੀ।
ਹਾਂਜੀ, ਇਹ ਥੋੜੇ ਕਾਲੇ ਹੈਗੇ ਆ ਤਿਲ ਤੇ ਥੋੜੇ ਚਿੱਟੇ ਆ। ਹਾਂਜੀ, ਬਲੈਕ ਤੇ ਵਾਈਟ ਮਿਕਸ ਕੀਤੇ ਆ। ਇਹਦੇ ਨਾਲ ਬਹੁਤ ਹੀ ਵਧੀਆ ਜੀ ਫਿਰ ਟੇਸਟ ਵੀ ਆਉਂਦਾ ਹੈਗਾ ਆ ਤੇ ਕਹਿੰਦੇ ਲੁੱਕ ਵੀ ਬਹੁਤ ਫਿਰ ਨਾਈਸ ਲੱਗਦੀ ਆ ਰੋਟੀ ਦੀ। ਹਾਂਜੀ, ਹੁਣ ਦੇਖ ਲੈਣਾ ਜੀ ਆਪਣਾ ਤਵਾ ਗਰਮ ਆ ਤੇ ਆਪਾਂ ਇਹਨੂੰ ਹੌਲੀ ਜਿਹੀ ਚੱਕ ਕੇ ਪਾ ਦੇਣਾ ਹੈਗਾ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਣੀਆਂ ਦੂਜੀਆਂ ਰੋਟੀਆਂ ਵੀ ਆਪਾਂ ਬਣਾ ਲੈਣੀਆਂ ਹੈਗੀਆਂ। ਹਾਂਜੀ, ਸੇਮ ਹੀ ਓਨਾ ਕੁ ਪੇੜਾ ਲੈਣਾ ਹੈਗਾ ਜਿੱਡੇ ਕਿ ਵੀ ਆਪਾਂ ਸਾਈਜ਼ ਦੀ ਰੋਟੀ ਬਣਾਉਣੀ ਆ। ਹਾਂਜੀ, ਥੋੜੀ। ਹਾਂਜੀ, ਤੁਸੀਂ ਪੇੜੇ ਨੂੰ ਵੀ ਜੇ ਤਿਲ ਇਦਾਂ ਲਾਉਣੇ ਹੈਗੇ ਆ ਤਾਂ ਫਿਰ ਥੋੜੇ ਜ਼ਿਆਦਾ ਲੱਗ ਜਾਂਦੇ, ਵਿੱਚ ਚਲੇ ਜਾਂਦੇ ਜਦੋਂ ਆਪਾਂ ਵੇਲਦੇ ਹੈਗੇ ਆ। ਹਾਂਜੀ, ਇਹ ਜੀ ਰੋਟੀ ਬਹੁਤ ਹੀ ਵਧੀਆ ਹੁੰਦੀ ਹੈ, ਗਲੂਟਨ ਫ੍ਰੀ ਹੁੰਦੀ ਹੈਗੀ ਆ। ਜੇ ਤੁਸੀਂ ਪਰੇਥਾ ਲਾਉਣਾ, ਤੁਸੀਂ ਮੇਕ ਸ਼ੋਰ ਬਾਜਰੇ ਦੇ ਆਟੇ ਦਾ ਹੀ ਲਾਉਣਾ ਹੈਗਾ, ਕਿਉਂਕਿ ਫਿਰ ਤਾਂ ਹੀ ਇਹ ਗਲੂਟਨ ਫ੍ਰੀ ਰਹਿੰਦੀ ਹੈਗੀ ਆ। ਰੈਗੂਲਰ ਆਟਾ ਨਹੀਂ ਯੂਜ਼ ਕਰਨਾ। ਹੁਣ ਆਪਾਂ ਇਹਨੂੰ ਥੋੜਾ ਥੋੜਾ ਟਰਨ ਕਰ ਦੇਣਾ ਹੈਗਾ ਆ। ਥੋੜੀ ਹੀਟ ਕਰਨੀ ਪੈਂਦੀ ਆ। ਹਾਂਜੀ, ਬਾਅਦ ਦੇ ਵਿੱਚ ਆਪਾਂ ਇਹਦੇ ਉੱਤੇ ਦੇਸੀ ਘਿਓ ਲਗਾਵਾਂਗੇ। ਹਾਂਜੀ, ਥੋੜਾ ਥੋੜਾ ਆਪਾਂ ਇਹਦੇ ਉੱਤੇ ਲਾ ਦੇਣਾ ਦੋਨੋਂ ਸਾਈਡਾਂ ਤੇ।
You just
ਹਾਂਜੀ, ਥੋੜੀ ਜਿਹੀ ਬਹੁਤ ਜ਼ਿਆਦਾ ਇਹ ਸੌਫਟ ਹੈਗੀ ਆ ਕਿਉਂਕਿ ਇੱਥੇ ਕਰੈਕ ਬਹੁਤ ਆਉਂਦੇ ਹੈਗੇ ਆ। ਜੇ ਤੁਸੀਂ ਇਸ ਤਰ੍ਹਾਂ ਵੀ ਕਰਨਾ, ਵਿੱਚ ਥੋੜਾ ਦੂਸਰਾ ਆਟਾ ਮਿਕਸ ਕਰਨਾ ਤਾਂ ਤੁਸੀਂ ਉਹ ਵੀ ਬਣਾ ਸਕਦੇ, ਫਿਰ ਥੋੜੀ ਜਿਹੀ ਕਰੈਕ ਨਹੀਂ ਆਉਂਦੇ ਹੈਗੇ।
I think put this one above. This one above. And
ਹਾਂਜੀ, ਕੰਟੀਨਿਊ ਆਪਾਂ ਆਪਣੀਆਂ ਸਾਰੀਆਂ ਰੋਟੀਆਂ ਇਸ ਤਰ੍ਹਾਂ ਬਣਾ ਲੈਣੀਆਂ ਹੈਗੀਆਂ ਆ। ਥੋੜ੍ਹਾ ਜਿਹਾ ਹਜੇ ਹੋਰ ਸੇਕ ਲਵਾਵਾਂਗੇ ਜੀ। ਹਾਂਜੀ, ਆਪਣੀ ਨੈਕਸਟ ਰੋਟੀ ਵੀ ਦੇਖੋ ਇਸ ਤਰ੍ਹਾਂ ਆਪਾਂ ਬਣਾ ਲਈ ਆ। ਇਹਦੇ ਤਿਲ ਦੋਨੇ ਪਾਸੇ ਆਪਾਂ ਲਾ ਦਿੱਤੇ ਹੈਗੇ ਆ। ਤੇ ਇਹਨੂੰ ਹੁਣ ਆਪਾਂ ਇੱਦਾਂ ਜੀ ਸੇਕ ਲੈਣਾ ਹੈਗਾ ਆ। ਕੰਟੀਨਿਊ ਆਪਣੇ ਜਿੰਨੀਆਂ ਵੀ ਰੋਟੀਆਂ ਹੈਗੀਆਂ ਆਪਾਂ ਉਹ ਬਣਾ ਲੈਣੀਆਂ ਹੈਗੀਆਂ ਆ। ਹਾਂਜੀ, ਇਸ ਤਰ੍ਹਾਂ ਆਪਣੀ ਇਹ ਦੂਸਰੀ ਰੋਟੀ ਵੀ ਬਣਾ ਲਈ ਹੈਗੀ ਆ। ਇਹਨੂੰ ਵੀ ਆਪਾਂ ਇਸ ਤਰ੍ਹਾਂ, ਹਾਂਜੀ, ਇਹ ਤਿਲ ਦੇ ਨਾਲ ਜੀ ਕੋਟਿੰਗ ਕਰ ਲੈਣੀ ਹੈਗੀ, ਤਿਲ ਲਗਾ ਲੈਣੇ ਹੈਗੇ ਆ। ਹਾਂਜੀ, ਮੇਕ ਸ਼ੋਰ ਥੋੜੀ ਟਰਨ ਜਿਹੜੀ ਇਹ ਸਲੋ ਕਰਨੀ ਪੈਂਦੀ, ਨਹੀਂ ਤਾਂ ਇਹ ਰੋਟੀ ਬਹੁਤ ਜ਼ਿਆਦਾ ਸੌਫਟ ਹੈਗੀ ਆ। ਇੱਦਾਂ ਆਪਾਂ ਕੰਟੀਨਿਊ ਆਪਣੀ ਇਹ ਵਾਲੀ ਰੋਟੀ ਵੀ ਬਣਾ ਲੈਣੀ ਹੈਗੀ ਆ। ਹਾਂਜੀ, ਆਪਾਂ ਪਰੇਥਣ ਨਹੀਂ ਯੂਜ਼ ਕੀਤਾ ਹੈਗਾ, ਜੇ ਤੁਸੀਂ ਕਰਨਾ ਕਰ ਸਕਦੇ ਆ। ਇੱਦਾਂ ਥੋੜ੍ਹਾ ਜਿਹਾ ਘਿਓ ਲਾ ਕੇ ਬਣਾਈ ਹੈਗੀ ਆ। ਇਹ ਜੀ ਬਾਜਰਾ ਮਸਾਲਾ ਰੋਟੀ ਬਹੁਤ ਹੀ ਵਧੀਆ, ਹਾਂਜੀ, ਗਲੂਟਨ ਫ੍ਰੀ ਰੋਟੀ ਹੈਗੀ ਆ। ਬਹੁਤ ਜ਼ਿਆਦਾ ਇਹਦੇ ਵਿੱਚ ਫਾਈਬਰ ਹੁੰਦਾ, ਨਿਊਟ੍ਰੀਸ਼ਨ। ਜ਼ਰੂਰ ਆਪਾਂ ਨੂੰ ਬਣਾਉਣੀ ਚਾਹੀਦੀ, ਖਾਣੀ ਚਾਹੀਦੀ ਜੀ, ਬਹੁਤ ਵਧੀਆ ਟੇਸਟੀ ਹੁੰਦੀ ਆ। ਹਾਂਜੀ, ਆਪਣੀਆਂ ਰੋਟੀਆਂ ਆਲਮੋਸਟ ਬਣ ਗਈਆਂ। ਆਪਣੇ ਕੋਲੇ ਲਾਸਟ ਵਾਲੀ ਰੋਟੀ ਹੈਗੀ ਆ, ਇਹਨੂੰ ਵੀ ਆਪਾਂ ਇਸ ਤਰ੍ਹਾਂ ਵੇਲ ਲੈਣਾ ਹੈਗਾ। ਤੇ ਸਾਰੀਆਂ ਰੋਟੀਆਂ, ਚਾਰ ਪੰਜ ਹੀ ਰੋਟੀਆਂ ਆਪਾਂ ਬਣਾਈਆਂ ਜੀ, ਬਹੁਤ ਜ਼ਿਆਦਾ ਨਹੀਂ ਬਣਾਈਆਂ। ਜਿੰਨੀਆਂ ਤੁਸੀਂ ਖਾਣੀਆਂ ਫਰੈਸ਼ ਬਣਾ ਸਕਦੇ ਹੈਗੇ ਆ। ਹਾਂਜੀ, ਇਹ ਵਾਲੀ ਬਣ ਗਈ ਹੈ, ਹੁਣ ਆਪਾਂ ਚੱਕ ਲੈਣੀ ਹੈਗੀ ਆ। ਬਹੁਤ ਵਧੀਆ ਜੀ ਰੋਟੀ ਬਣੀ ਆ, ਦੇਖੋ ਇਹ ਬਹੁਤ ਟੇਸਟੀ ਵੀ ਤੇ ਕ੍ਰਿਸਪੀ ਵੀ ਬਹੁਤ ਜ਼ਿਆਦੀਆਂ ਹੈਗੀਆਂ। ਇੱਥੇ ਆਪਾਂ ਲਾਸਟ ਵਨ ਜਿਹੜੀ ਰੋਟੀ ਹੈਗੀ ਆਪਣੀ ਇਹ ਬਣਾ ਲੈਣੀ ਹੈਗੀ ਆ। ਹਾਂਜੀ, ਦੇਖੋ ਜੀ, ਬਹੁਤ ਹੀ ਵਧੀਆ, ਬਹੁਤ ਲੁੱਕ ਵੀ ਨਾਈਸ ਹੈਗੀ ਆ, ਟੇਸਟੀ ਵੀ ਆ। ਕੰਟੀਨਿਊ ਆਪਾਂ ਇੱਦਾਂ ਰੜ ਕੇ ਇਹਦੇ ਉੱਤੇ ਘਿਓ ਲਿਆ ਦੇਣਾ ਹੈਗਾ। ਆਪਣੀ ਜੀ ਬਾਜਰਾ ਮਸਾਲਾ ਰੋਟੀ ਇਹ ਬਣ ਗਈ ਹੈਗੀ, ਬਹੁਤ ਹੀ ਵਧੀਆ ਬਣੀ ਆ ਤੇ ਟੇਸਟੀ ਵੀ ਬਹੁਤ ਹੈਗੀ ਆ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਜੀ ਇਹ ਰੋਟੀਆਂ ਬਣਾਉਣੀਆਂ ਬਹੁਤ ਹੀ ਜ਼ਿਆਦਾ ਹੈਲਦੀ ਹੈਗੀਆਂ। ਹਾਂਜੀ, ਅੱਜ ਹੀ ਕੈਨੇਡਾ ਡੇ ਹੈਗਾ, ਹੈਪੀ ਕੈਨੇਡਾ ਡੇ ਸਾਰਿਆਂ ਨੂੰ ਜੀ। ਤੁਸੀਂ ਵੀ ਕੋਈ ਵਧੀਆ ਵਧੀਆ ਡਿਸ਼ ਬਣਾਉਣੀ ਤੇ ਹੈਲਥੀ ਕੋਈ ਰੋਟੀ ਬਣਾਉਣੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਆ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।